ਇਹ ਗੁਰਦਾਸਪੁਰ ਨਿਵਾਸੀਆਂ ਲਈ, ਗੁਰਦਾਸਪੁਰ ਦੇ ਗੰਨਾ ਉਤਪਾਦਕਾਂ ਲਈ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜੀ, ਕਿਉਂਕਿ ਇਹ ਇਲਾਕਾ ਜਿਹੜਾ ਗੰਨੇ ਦਾ ਗੜ੍ਹ ਸੀਗਾ। ਤਕਰੀਬਨ 1 ਕਰੋੜ ਲੱਖ ਕੁਇੰਟਲ ਜਿਹੜਾ ਗੰਨਾ ਇੱਥੇ ਹੁੰਦਾ ਤੇ ਪਹਿਲੀ ਮਿੱਲ ਜਿਹੜੀ ਉਹਦੀ 20-25 ਲੱਖ ਦੀ ਕਪੈਸਿਟੀ ਸੀ। ਇੱਥੇ ਬਹੁਤ ਤਗੜੀ ਰਿਕੁਆਇਰਮੈਂਟ ਸੀ। ਇਹ ਕਰਕੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ। ਇਹਦੀ ਕਪੈਸਿਟੀ 4500, 28, 48 ਜਾਂ 4800 ਤੱਕ ਹੋਏਗੀ। ਵਿੱਚ ਤਕਰੀਬਨ 2200 ਦੇ ਲੋਕ ਗੰਨਾ ਲਿਆਉਂਦੇ ਸੀ, ਹੁਣ ਤਕਰੀਬਨ 7000 ਦੇ ਕੋਲ ਸਾਡੇ ਕੋਲ ਰਜਿਸਟਰ ਗਰੋਅਰ। ਕਿਸਾਨਾਂ ਨੂੰ ਇਹ ਹੈ ਜੀ, ਜਿਹੜੀ ਦੂਰ ਜਾਣ ਦੀ ਖੱਜਲ ਖੁਆਰੀ, ਉਹ ਤੋਂ ਰਾਹਤ ਮਿਲ ਜੂਗੀ ਬਹੁਤ ਵੱਡੀ। ਟਰਾਂਸਪੋਰਟੇਸ਼ਨ ਦਾ ਖਰਚਾ ਬਚ ਜੂਗਾ ਜੀ। ਤੇ ਜਿਹੜੀ ਖੰਡ ਵਧੀਆ ਇਲਾਕੇ ਦੇ ਨਾਲ ਕੋ-ਜਨਰੇਸ਼ਨ ਪਲਾਂਟ ਹੈ ਜੀ, ਉਹਦੇ ਨਾਲ ਹੋਰ ਇਨਕਮ ਵਧੇਗੀ ਸ਼ੂਗਰ ਮਿਲ ਦੀ ਤੇ ਕਿਸਾਨਾਂ ਨੂੰ ਜਿਹੜੀ ਸਮੇਂ ਸਿਰ ਗੰਨੇ ਦੀ ਅਦਾਇਗੀ ਜਿਹੜੀ ਕੀਤੀ ਜਾਵੇ, ਉਹਨਾਂ ਦੀ ਖੁਸ਼ਹਾਲੀ ਦੇ ਵਿੱਚ ਅਸਰ ਪਏਗਾ ਜੀ।
ਕੱਲ੍ਹ ਨੂੰ ਜੋ ਸਾਨੂੰ ਅਜੇ ਤੱਕ ਇਨਫੋਰਮੇਸ਼ਨ, ਉਹਦੇ ਮੁਤਾਬਕ ਲਗਭਗ 11 ਕੁ ਵਜੇ ਦਾ ਸੀਐਮ ਸਾਹਿਬ ਦੇ ਪਹੁੰਚਣ ਦਾ ਹੈਗਾ। ਸੀਐਮ ਸਾਹਿਬ ਵੱਲੋਂ ਗੁਰਦਾਸਪੁਰ ਇਲਾਕੇ ਵਾਸਤੇ ਬੜੀ ਵੱਡੀ ਦੇਣ ਦਿੱਤੀ ਜਾ ਰਹੀ ਹੈ। ਜਿਹੜੀ ਇੱਥੇ ਸ਼ੂਗਰ ਮਿਲ ਹੈ, ਉਹਦੀ ਜਿਹੜੀ ਪੜਾਈ ਦਾ ਜਿਹੜਾ ਉਹ ਵਾਧਾ ਕੀਤਾ ਜਾਣਾ ਹੈ ਤੇ ਸੈਕੰਡਲੀ ਜਿਹੜੀ ਇਹਦੇ ਤੋਂ ਬਿਜਲੀ ਤਿਆਰ ਹੋਣ ਵਾਸਤੇ ਲੋਕਾਂ ਨੂੰ ਇੱਕ ਬੜੀ ਵੱਡੀ ਸਹੂਲਤ ਮਿਲੇਗੀ ਆਲੇ ਦੁਆਲੇ ਇਲਾਕੇ। ਇਹ ਬਹੁਤ ਫਸਟ ਟਾਈਮ ਹੋਇਆ ਵੀ ਇੰਨੀ, ਮੈਂ ਤੇ ਕੱਲ੍ਹ ਦੱਸ ਰਹੇ ਸੀ, ਇਹਦੀ ਕਪੈਸਿਟੀ ਇੰਨੀ ਜ਼ਿਆਦਾ ਹੋ ਗਈ ਹੈ ਔਰ ਕਿਸਾਨਾਂ ਨੂੰ ਇਹਦਾ ਤੋਂ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ, ਕਿਉਂਕਿ ਜੇ ਗੰਨੇ ਦੀ ਜਿਹੜੀ ਖੇਤੀ ਜਿੰਨੀ ਵਧੀਆ, ਜਿੰਨੀ ਅੱਛੇ ਤਰੀਕੇ ਨਾਲ ਲੋਕ ਕਰਨਗੇ ਤੇ ਉਹਦੀ ਜਿਹੜੀ ਅਗਾਂਹ ਮਿੱਲ ਦੇ ਵੱਲੋਂ ਉਹਨਾਂ ਨੂੰ ਸਹੀ ਸਮੇਂ ਤੇ ਉਹਦੀ ਪੜਾਈ ਜਾਂ ਉਹ ਰੋਜ਼ਗਾਰ ਵੀ ਮਿਲ ਸਕਦਾ ਹੈ, ਕਿਉਂਕਿ ਜਿਹੜੀ ਮੈਨ ਪਾਵਰ ਦੀ ਰਿਕੁਆਇਰਮੈਂਟ ਤਾਂ ਹਮੇਸ਼ਾ ਵੱਧਦੀ ਹੈ ਨਾ ਉਹਦੇ ਨਾਲ। ਉਹਨਾਂ ਰੋਜ਼ਗਾਰ ਵੀ ਮਿਲੇਗਾ। ਰੋਜ਼ਗਾਰ ਹੋਰ ਨਹੀਂ ਤੇ ਸਿੱਧੇ ਤੌਰ ਤੇ ਕਿਸਾਨਾਂ ਨੂੰ ਤੇ ਮਿਲੇਗਾ ਹੀ ਨਾ, ਕਿਉਂਕਿ ਕਿਸਾਨਾਂ ਨੂੰ ਵੱਧ ਜਿੰਨੀ ਗੰਨੇ ਦੀ ਜ਼ਰੂਰਤ ਇਸ ਮਿੱਲ ਨੂੰ ਹੈ, ਉਹਦੇ ਮੁਤਾਬਕ ਕਿਸਾਨ ਖੇਤੀ ਵਾਸਤੇ ਰਕਬਾ ਵੱਧ ਬਿਜਾਈ ਕਰਨਗੇ।